ਪਹਿਰੇ, ਜਿੱਥੇ ਨਿਸ਼ਾਨ ਝੂਲਦੇ ਨਾ, ਉੱਥੇ ਸ਼ਹੀਦ ਸਿੰਘਾਂ ਦੇ ਪਹਿਰੇ ਆ। ਇਹ ਐਵੇਂ ਕੋਈ ਪਖੰਡ ਨਹੀਂ। ਕਹਿੰਦੇ ਇੱਟਾਂ ਨੂੰ, ਪੱਥਰਾਂ ਨੂੰ ਮੱਥਾ ਟੇਕੀ ਜਾਂਦੇ, ਲੋਹੇ ਦੇ ਪੈਪ ਨੂੰ ਨਹੀਂ। ਸਾਧ ਸੰਗਤ ਜੀ, ਉਹ ਸ਼ਹੀਦ ਸਿੰਘ ਜਿੱਥੇ ਨਿਸ਼ਾਨ ਸਾਹਿਬ ਝੂਲਦੇ ਨੇ, ਉੱਥੇ ਸ਼ਹੀਦਾਂ ਦੇ ਵਾਸੇ, ਉੱਥੇ ਸਤਿਗੁਰਾਂ ਦੇ ਵਾਸੇ। ਇਹ ਐਵੇਂ ਨਹੀਂ, ਬੜੀ ਵੱਡੀ ਪਾਵਰ ਆ। ਖੈਰ, ਮੈਂ ਗੱਲ ਨੇੜੇ ਕਰਾਂ, ਨਾਲ ਨਾਲ ਬੰਦਸ਼ਾਂ ਵੀ ਕਹਾਵਾਂ। ਲਓ ਤੱਕੋ ਜਰਾ, ਮਹਾਰਾਜ ਕਹਿੰਦੇ ਜਦੋਂ ਉੱਥੇ ਇਬਾਦਤ ਸ਼ੁਰੂ ਕਰ ਦਿੱਤੀ। ਜਦੋਂ ਮੈਂ ਇਬਾਦਤ ਕਰਦਾ ਗਿਆ, ਕਰਦਾ ਗਿਆ, ਮੇਰੀ ਗੱਲ ਬਣਦੀ ਗਈ। ਦੇਵੀ ਦੇਵਤਿਆਂ ਨੂੰ ਫਿਕਰ ਪੈ ਗਿਆ, ਬ੍ਰਹਮਾ ਵਿਸ਼ਨ ਮਹੇਸ਼, ਫਿਰ ਇੰਦਰ ਨੂੰ ਤੇ ਬਾਹਲਾ ਹੀ ਵਕਤ ਪੈ ਗਿਆ। ਕਹਿੰਦਾ, ਓਏ ਅੱਗੇ ਕਦੇ ਉਹ ਰਾਖਸ਼ਾਂ ਤੋਂ ਡਰਦਾ ਭੱਜਦਾ, ਕਦੇ ਕਿਸੇ ਤੋਂ, ਹੁਣ ਇਹ ਡਾਂਗ ਫੇਰੂ। ਮਹਾਰਾਜ ਕਹਿੰਦੇ ਬੜੇ ਯਤਨ ਕੀਤੇ ਵੀ ਅਸੀਂ ਡੋਲ ਜਾਈਏ, ਤੇ ਇੱਕੋ ਹੀ ਗੱਲ ਕਹੀ, ਸੁਣੋ, ਕਹਿ ਦਿਓ ਉਹਨੂੰ, ਅਸੀਂ ਰਾਜ ਭਾਗ ਲੈਣ ਵਾਸਤੇ ਨਹੀਂ ਇਸ ਰਾਜ ਛੱਡ ਕੇ ਆਏ ਹਾਂ। ਸਾਡਾ ਦੱਖਣ 'ਚ ਰਾਜ ਸੀ, ਅਸੀਂ ਤੇ ਪਰਮੇਸ਼ਰ ਨੂੰ ਪਾਉਣਾ, ਉਹ ਤੋਂ ਘੱਟ ਸਾਨੂੰ ਚਾਹੀਦਾ ਹੀ ਕੁਝ ਨਹੀਂ। ਮਹਾਰਾਜ ਕਹਿੰਦੇ ਫਿਰ ਇਬਾਦਤ ਕਰਦਿਆਂ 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 ਫਿਰ ਹੋਇਆ ਕੀ? ਸਾਧ ਸੰਗਤ ਜੀ, ਕੀ ਬਣਿਆ ਫਿਰ? ਮਹਾਰਾਜ ਕਹਿੰਦੇ ਇਹ ਬਿਧ ਕਰਤ
ਤਪੱਸਿਆ ਭਇਓ,
ਦੁਇ ਤੇ
ਰੂਪ ਏਕ ਰੂਪ ਹੋ ਗਏ।
ਦੁਇ ਤੇ ਏਕ ਰੂਪ ਹੋਏ ਗਏ। ਦੁਇ, ਦੋ, ਦੋ ਸੀ ਨਾ, ਇੱਕ ਮਹਾਰਾਜ, ਇੱਕ ਅਕਾਲ ਪੁਰਖ ਵਾਹਿਗੁਰੂ। ਮਹਾਰਾਜ ਕਹਿੰਦੇ ਜਦੋਂ ਉਹਦਾ ਸਿਮਰਨ ਕਰਦੇ ਰਹੇ, ਉਹਦਾ ਨਾਮ ਜਪਦੇ ਰਹੇ, ਜਪਦਿਆਂ ਜਪਦਿਆਂ, ਇਬਾਦਤ ਕਰਦਿਆਂ ਕਰਦਿਆਂ, ਇਬਾਦਤ ਕਰ, ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ।
ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ੍ਹ ਬਣਦੀ ਏ।
ਤੇ ਸਾਡੀ ਬਣ ਗਈ ਅਕਾਲ ਪੁਰਖ ਵਾਹਿਗੁਰੂ।